Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉਹ ਕਾਹਲੇ ਤੇ ਨਾ ਪਾਓ, 2 ਮਿੰਟ ਕਰ। ਵੇਖੋ, ਸਾਰਿਆਂ ਨੂੰ ਪਹਿਲੇ ਤੇ ਮੈਨੂੰ ਇਸ ਗੱਲ ਦਾ ਬੜਾ ਭਾਰੀ ਅਫਸੋਸ ਹੈ ਕਿ ਇਹਨਾਂ ਨੇ ਉਹ ਵਿੰਟਰ ਸੈਸ਼ਨ ਹੀ ਨਹੀਂ ਕੀਤਾ ਜੀ। ਕੋਈ ਗਵਰਨਰਜ਼ ਐਡਰੈਸ ਨਹੀਂ ਐਤਕੀ। ਸਾਰਿਆਂ ਨੂੰ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ, ਜਿਹੜੀ ਗਵਰਨਮੈਂਟ ਹੁੰਦੀ ਹੈ, ਜਿਹੜੀ ਸਰਕਾਰ ਆਫ ਦੀ ਡੇ ਹੁੰਦੀ ਹੈ, ਉਹਦੀਆਂ ਉਪਲਬਧੀਆਂ ਜਾਂ ਜੋ ਵੀ ਹਰ ਐਸਪੈਕਟ ਹੁੰਦਾ, ਗਵਰਨਰ ਸਾਹਿਬ ਦੇ ਐਡਰੈਸ 'ਚ ਹੁੰਦਾ। ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ। ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਹੈ, ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਦੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ, ਹਾਊਸ ਕਿੰਨਾ ਚਿਰ ਚੱਲੇਗਾ, ਬਿਜ਼ਨਸ ਕੀ ਹੋਏਗਾ, ਉਹਦੀ ਕੋਈ ਮੀਟਿੰਗ ਨਹੀਂ। ਪਹਿਲੀ ਦਫਾ ਹੋਇਆ ਬੀਏਸੀ ਦੀ ਕੋਈ ਮੀਟਿੰਗ ਨਹੀਂ, because ਉਹਦਾ ਮਤਲਬ ਹੈ ਕਿ ਇਹਨਾਂ ਕੋਲ ਬਿਜ਼ਨਸ ਹੀ ਕੋਈ ਨਹੀਂ। ਹੈਪਹੈਜ਼ਰਡ ਤੇ ਸਾਰਾ ਕੰਮ ਤਿਆਰ ਕੀਤਾ ਗਿਆ। ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ, 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ, ਕਿਸੇ ਨੇ ਚਰਚਾ ਹੀ ਨਹੀਂ ਕੀਤੀ। ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ, ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲੀਟੀਕਲ ਜਮਾਤਾਂ ਦੇ ਨਾਲ, ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਟੌਪ ਐਗਰੀਕਲਚਰ ਸਾਇੰਟਿਸਟ ਦੇ ਨਾਲ, ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ, ਜਿੰਨੇ ਸਟੇਕ ਹੋਲਡਰਸ ਹੈ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ। ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ, ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰਿਕਮੈਂਡੇਸ਼ਨਸ ਹੈ ਨਹੀਂ ਕਿ ਅਸੀਂ ਕਰਨਾ ਕੀ ਚਾਹੁੰਦੇ ਆ। ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ। ਅਜੇ ਤੱਕ ਐਗਰੀਕਲਚਰ ਪਾਲਿਸੀ 3 ਸਾਲਾਂ ਚ ਨਹੀਂ ਲੈ ਕੇ ਆ ਸਕੇ। ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਬਹੁਤ ਸਾਰੇ ਹੋਰ ਮੁੱਦੇ, ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ, ਉਹਦੇ ਵਿੱਚ ਵਾਰੀ-ਵਾਰੀ ਇੱਕ-ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਹਾਂ, ਜਿਸ ਤਰ੍ਹਾਂ ਕੱਲ ਮਾਈਨਿੰਗ ਦਾ ਉਠਾਇਆ। ਲਾਅ ਐਂਡ ਆਰਡਰ ਦੇ ਉੱਤੇ ਕੋਈ ਚਰਚਾ ਦਾ ਵਿਸ਼ਾ ਨਹੀਂ ਕੋਈ। ਤੁਸੀਂ ਵੇਖੋ, ਅੱਜ ਗੈਂਗਸਟਰਸ ਦਾ ਰਾਜ ਹੈ, ਫਿਰੌਤੀਆਂ ਦਾ ਰਾਜ ਹੈ, ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਕੇ ਭੱਜ ਜਾਂਦਾ ਹੈ। ਸਾਰਿਆਂ ਨਾਲੋਂ ਵੱਡੀ ਇਹਦੇ ਵਿੱਚ ਜਿਹੜੀ ਇੱਕ ਨਵੀਂ ਚੀਜ਼ ਵੇਖਣ ਨੂੰ ਆਈ ਹੈ, ਸਾਰਿਆਂ ਨਾਲੋਂ ਵੱਡੀ ਇਨਵੋਲਵਮੈਂਟ ਹੀ ਸਾਰੇ ਦੋ ਨੰਬਰ ਦੇ ਕੰਮ 'ਚ ਪੁਲਿਸ ਦੀ ਹੈ, ਭਾਵੇਂ ਫਿਰੌਤੀਆਂ ਦੇ ਵਿੱਚ, ਭਾਵੇਂ ਕਬਜ਼ਿਆਂ ਦੇ ਵਿੱਚ। ਤੁਸੀਂ ਵੇਖੋ, ਜਿਹੜੇ ਉਹ ਤਹਿਸੀਲਦਾਰਾਂ ਦੀ ਇੱਕ ਲਿਸਟ ਲਗਾਈ ਸੀ ਕਿ 48 ਤਹਿਸੀਲਦਾਰ ਵਿਜੀਲੈਂਸ ਨੇ ਤਿਆਰ ਕੀਤੇ ਸੀ ਕਿ ਇਹ ਕਰਪਟ ਵਿਜੀਲੈਂਸ, ਇਹ ਸੌਰੀ, ਰੈਵਨਿਊ ਅਫਸਰਸ ਨੇ, ਉੱਥੇ ਹੀ ਲਾਏ ਗਏ ਨੇ। ਤੁਸੀਂ ਹੈਰਾਨ ਹੋਵੋਗੇ ਕਿ ਰੈਵਨਿਊ ਦਾ ਰਿਟਾਇਰਡ ਅਫਸਰ ਹੈ ਜਿਹਨੇ ਸਾਰੀ ਚੀਜ਼ ਦੀ ਚਰਚਾ ਕਰਕੇ ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਕੇ ਦੱਸਿਆ ਕਿ ਹਰ ਮਹੀਨੇ ਤਕਰੀਬਨ 1000 ਕਰੋੜ ਰੁਪਈਆ ਰੈਵਨਿਊ ਜਿਹੜਾ ਰਿਸ਼ਵਤ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਕਰਦੇ ਨੇ, ਗਰਦਾਵਰੀਜ਼ ਕਰਦੇ ਨੇ, ਇੰਤਕਾਲ ਚੜਾਉਂਦੇ ਨੇ, ਉਹ ਐਵਰੇਜ ਉਹਨੇ ਕੱਢੀ ਹੈ ਤਕਰੀਬਨ 1000 ਰੁਪਏ ਦੀ ਕਮਿਸ਼ਨ, 1000 ਰੁਪਏ ਦੀ ਰਿਸ਼ਵਤ ਪਰ ਮੰਥ ਲਈ ਜਾਂਦੀ। ਉਹਦਾ ਮਤਲਬ 12,000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਂਦਾ। ਇਲੀਗਲ ਮਾਈਨਿੰਗ ਦੇ ਇੰਨੇ ਕੇਸਿਸ ਨੇ, ਹੁਣ 2 ਮਿੰਟ ਦੇ ਵਿੱਚ ਵੇਖੋ, 0 ਆਵਰ ਦੇ ਵਿੱਚ they allow you for just 2 to 3 minutes. ਅੱਜ ਹੀ ਆਈ ਹੈ ਇੱਕ ਅੰਮ੍ਰਿਤਸਰ ਤੋਂ ਅਜਨਾਲੇ ਦੇ ਵਿੱਚੋਂ, ਸਾਰੀ ਰਾਤ ਮਾਈਨਿੰਗ ਚੱਲ ਰਹੀ ਹੈ, ਮਸ਼ੀਨਾਂ ਲੱਗੀਆਂ ਨੇ, ਲੁਧਿਆਣੇ ਚੋਂ ਆ ਰਹੀਆਂ ਨੇ, ਨਵੇਂ ਸ਼ਹਿਰ ਤੋਂ ਆ ਰਹੀਆਂ ਨੇ, ਅਨੰਦਪੁਰ ਸਾਹਿਬ ਤੋਂ ਆ ਰਹੀਆਂ, ਛਤਬੀਰ ਜੀ ਤੋਂ ਆ ਰਹੀਆਂ, ਹਜ਼ੂਰ ਦੇ ਪਿੱਛੋਂ ਆ ਰਹੀਆਂ, ਪਠਾਨਕੋਟ ਸਾਰਾ ਏਰੀਆ ਇਹਦੇ ਨਾਲ ਭਰਿਆ। ਸਮੁੱਚੇ ਪੰਜਾਬ ਦੇ ਵਿੱਚ ਕੋਈ ਏਰੀਆ ਤੁਸੀਂ ਵੇਖੋ ਜਿੱਥੇ ਮਾਈਨਿੰਗ ਨਾ ਹੋ ਰਹੀ ਹੈ। ਟੋਟਲ ਪੈਸਾ ਜਿਹੜਾ ਹੈ ਇਹਨਾਂ ਦੀ ਬੂਟੀ ਦੇ ਵਿੱਚ ਜਾ ਰਿਹਾ। ਇਹ ਜਿਹੜੀ ਲੁੱਟ ਹੋ ਰਹੀ ਹੈ, ਸਿੱਧੇ ਤੌਰ ਉਹ ਪੈਸਾ ਜਿਹੜਾ ਇਹਨਾਂ ਦੀ ਸਰਕਾਰ ਕੋਲ, ਇਹਨਾਂ ਦੇ ਐਮਐਲਏ ਕੋਲ, ਇਹਨਾਂ ਦੀਆਂ ਮਿਨਿਸਟਰਾਂ ਜਾ ਰਿਹਾ। ਤੁਸੀਂ ਹੈਰਾਨ ਹੋਵੋਗੇ, ਜਿਸ ਏਰੀਆ ਦੇ ਵਿੱਚ ਕ੍ਰਸ਼ਰਸ ਹੈ ਨੇ, ਉੱਥੇ ਐਵਰੇਜ ਇਹਨਾਂ ਦੇ ਜਿਹੜੇ ਐਮਐਲਏ ਤੇ ਮਿਨਿਸਟਰ ਨੇ 5 ਲੱਖ ਰੁਪਇਆ ਮਹੀਨੇ ਦਾ ਇੱਕ ਕ੍ਰਸ਼ਰ ਕੋਲ ਲੈ ਰਹੇ। ਲਾਅ ਐਂਡ ਆਰਡਰ ਦੀ ਤਾਂ ਤੁਸੀਂ ਗੱਲ ਹੀ ਛੱਡ ਲਓ। ਕੋਈ ਬੰਦਾ ਅੱਤਵਾਦ ਦਾ ਵੀ ਅਸੀਂ ਟਾਈਮ ਵੇਖਿਆ, ਜਿਸ ਤਰ੍ਹਾਂ ਉਸ ਟਾਈਮ ਦੇ ਹਾਲਾਤ ਸੀ, ਸਿਮਿਲਰ ਹਾਲਾਤ ਨੇ। ਪੁਲਿਸ ਸਟੇਸ਼ਨ ਜਿੰਨੇ ਬਾਰਡਰਿੰਗ ਪੁਲਿਸ ਸਟੇਸ਼ਨ ਸਾਰਿਆਂ ਨੇ ਦੀਵਾਰਾਂ ਉੱਚੀਆਂ ਕਰ ਲਈਆਂ, ਉੱਤੇ ਉਹਨਾਂ ਨੇ ਟੀਨਾਂ ਲਾ ਲਈਆਂ, ਤਕਰੀਬਨ 20 ਫੁੱਟ ਤੱਕ ਉੱਚਾ ਕਰ ਲਿਆ। ਤੁਸੀਂ ਮੈਨੂੰ ਦੱਸੋ, ਜਿੱਥੇ ਐਸਐਚਓਜ਼ ਜਾਂ ਪੁਲਿਸ ਸਟੇਸ਼ਨ ਸੇਫ ਨਹੀਂ, ਉਹਦੇ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਜੀ? ਸਾਰੀ ਰਾਤ ਤੁਸੀਂ ਵੇਖੋ, ਅੱਜ ਮੈਂ ਆਪਣੇ ਘਰ ਜਦੋਂ ਜਾਣਾ, ਮੇਰਾ ਰੇਲਵੇ ਰੋਡ ਕਾਦੀਆਂ ਤੇ ਘਰ ਹੈ, ਰਸਤੇ ਵਿੱਚ ਪੁਲਿਸ ਸਟੇਸ਼ਨ, ਉੱਥੇ ਰਾਤ 7 ਵਜੇ ਤੋਂ ਬਾਅਦ ਨਾਕਾ ਲਾ ਦਿੰਦੇ। ਈਵਨ ਲੀਡਰ ਆਫ ਆਪੋਜੀਸ਼ਨ ਦੀ ਗੱਡੀ ਨਹੀਂ ਟੱਪ ਪਾਉਂਦੀ, ਸਾਨੂੰ ਇੱਕ ਪੈਰਲਲ ਦੂਸਰੀ ਸੜਕ ਲੈਣੀ ਪੈਂਦੀ। ਤੇ ਜਿੱਥੇ ਪੁਲਿਸ ਸਟੇਸ਼ਨ ਵਾਲੇ 7 ਵਜੇ ਤੋਂ ਬਾਅਦ ਆਪ ਬਾਹਰ ਨਹੀਂ ਨਿਕਲ ਪਾਉਂਦੇ, ਉਹ ਕੀ ਪ੍ਰੋਟੈਕਸ਼ਨ ਦੇਣਗੇ ਪੰਜਾਬ ਦੇ ਲੋਕਾਂ ਨੂੰ? ਚੀਫ ਮਿਨਿਸਟਰ ਅਵੇਲੇਬਲ ਨਹੀਂ। ਕੱਲ ਦਾ ਸੈਸ਼ਨ ਹੋਇਆ, ਤੁਸੀਂ ਇਹਨਾਂ ਦੀ non seriousness of the government ਵੇਖੋ, ਚੀਫ ਮਿਨਿਸਟਰ ਅਵੇਲੇਬਲ ਨਹੀਂ। ਸਪੀਕਰ ਸਾਹਿਬ, ਸਾਡੇ ਫਾਰਮਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਡਿਮਾਂਡ ਰੱਖੀ ਹੈ ਕਿ ਪਹਿਲੇ ਤੇ ਪ੍ਰੋਟੋਕਾਲ ਤੋੜਿਆ ਤੁਸੀਂ, ਨੰਬਰ 2 ਤੇ ਉਹਨਾਂ ਦਾ ਨਾਂ ਰੱਖਿਆ ਓਬਿਚਰੀਜ਼। ਫਿਰ ਮੈਂ ਮੰਗ ਕੀਤੀ ਕਿ ਸਾਰਾ ਹਾਊਸ ਜਿਹੜਾ ਡਾਕਟਰ ਮਨਮੋਹਨ ਸਿੰਘ ਤੇ ਸਾਰੇ ਦੇਸ਼ ਦਾ ਮਾਨ ਸਨ, ਉਹਨਾਂ ਨੂੰ ਭਾਰਤ ਰਤਨਾ ਵਾਸਤੇ ਘੱਟ ਤੋਂ ਘੱਟ ਆਪਾਂ ਸਾਰੇ ਇੱਕ ਯੂਨੈਨਿਮਸ ਰੈਜ਼ੋਲੂਸ਼ਨ ਕਰਕੇ ਘੱਲੀਏ। ਕਹਿੰਦੇ ਜੀ ਇਹ ਬਾਅਦ ਦੇ ਵਿੱਚ ਚਰਚਾ ਕਰ ਲਾਂਗੇ। ਬਾਅਦ ਦੇ ਵਿੱਚ ਅੱਜ ਤੋਂ ਬਾਅਦ ਵੈਸੇ ਹੀ ਚਰਚਾ ਕੋਈ ਨਹੀਂ ਹੋਣੀ ਜੀ। ਸੋ ਇਹ ਗੱਲ ਇੱਕ ਟੋਟਲੀ ਫੇਲਡ ਗਵਰਨਮੈਂਟ ਹੈ। ਮੈਂ ਸਮਝਦਾ 116 ਮੈਂਬਰਾਂ ਦਾ ਟਾਈਮ ਹੀ ਇਹਨਾਂ ਨੇ ਖਰਾਬ ਕੀਤਾ। 17ਵਾਂ ਸੀਐਮ ਹੈ। ਇਹ ਔਪਚਾਰਿਕਤਾ ਨਿਰੀ ਇੱਕੋ ਗੱਲ ਕਾਰਨ, ਕਿਉਂਕਿ 6 ਮਹੀਨਿਆਂ ਵਿੱਚ ਇਹਨਾਂ ਨੂੰ ਬੁਲਾਣਾ ਪੈਣਾ ਸੀ, ਕਨਸਟੀਟਿਊਸ਼ਨ ਇਹ ਅਲਾਉ ਨਹੀਂ ਕਰਦੀ, ਤੇ ਉਹਦੇ ਵਾਸਤੇ 2 ਦਿਨ ਵਾਸਤੇ ਫਰਾਡ ਕੀਤਾ ਪੰਜਾਬ ਦੇ ਲੋਕ। This is not a session, this is a fraud with the people of Punjab.
ਖੇਤੀ ਨੀਤੀ ਦੇ ਖਿਲਾਫ ਮਤਾ ਆ ਰਿਹਾ ਅੱਜ, ਸਪੋਰਟ ਕਰੋਗੇ ਤੁਸੀਂ ਉਹਨੂੰ?
ਹਾਂਜੀ, ਕਿਹਦੀ?
ਖੇਤੀ ਨੀਤੀ ਡਰਾਫਟ ਜਿਹੜਾ।
ਨਹੀਂ, ਉਹਦੇ ਵਿੱਚ ਅਸੀਂ ਗਵਰਨਮੈਂਟ ਨੂੰ ਰਿਲਕਟੈਂਟਲੀ ਸਪੋਰਟ ਕਰਾਂਗੇ।
ਅਸੀਂ ਜੋ ਸੈਂਟਰ ਚਾਹੁੰਦਾ, ਸੈਂਟਰ ਦੇ ਬੇਸਿਕਲੀ ਕਾਲੇ ਕਾਨੂੰਨ ਜਿਹੜੇ ਤਿੰਨ ਵਾਪਸ ਲਏ ਸੀ, ਉਹਦੀ ਹੀ ਇੱਕ ਇਹ ਉਸੇ ਚੀਜ਼ ਨੂੰ ਇਨਡਾਇਰੈਕਟਲੀ ਲੈ ਕੇ ਆਏ ਨੇ। ਕੰਟਰੈਕਟ ਜਿਹੜੀ ਫਾਰਮਿੰਗ ਹੈ, ਸਾਡੀ ਮੰਡੀਕਰਨ ਬੋਰਡ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਪ੍ਰਾਈਵੇਟ ਮੰਡੀਆਂ ਵਧਾਉਣਾ ਚਾਹੁੰਦੇ ਨੇ। ਸਾਡੀ ਜਿਹੜੀ ਪਰਸੈਂਟੇਜ ਜਿਹੜੀ ਗਵਰਨਮੈਂਟ ਨੂੰ ਜਿਹੜਾ ਅਸੀਂ ਝੋਨਾ ਤੇ ਕਣਕ ਖਰੀਦ ਕੇ ਦਿੰਦੇ ਆ, ਉਹਦੀ ਪਰਸੈਂਟੇਜ ਘਟਾ ਰਹੇ ਨੇ। ਪਿਛਲੇ ਤੁਸੀਂ ਵੇਖੋ, ਪਿਛਲੇ 3 ਸਾਲ ਦਾ ਤਕਰੀਬਨ 8 ਤੋਂ 8.5 ਤੋਂ 9 ਹਜ਼ਾਰ ਕਰੋੜ ਰੁਪਈਆ ਮੰਡੀਕਰਨ ਬੋਰਡ ਦਾ ਮੋਦੀ ਦੀ ਸਰਕਾਰ ਨੇ ਰੱਖਿਆ। ਕੋਈ ਸੀਰੀਅਸਨੈਸ ਇਸ ਗਵਰਨਮੈਂਟ 'ਚ ਨਹੀਂ। ਬਿਲਕੁਲ ਜੂਨੀਅਰ ਵਕੀਲ ਪੇਸ਼ ਕਰਦੇ ਨੇ, ਜੂਨੀਅਰ ਵਕੀਲ ਆਪ ਹੀ ਤਰੀਕਾਂ ਲਈ ਜਾਂਦੇ ਨੇ। ਪੈਸਿਆਂ ਦੀ ਲੋੜ ਪੰਜਾਬ ਨੂੰ ਹੈ, ਤਰੀਕਾਂ ਜਿਹੜੀਆਂ ਨੇ ਜੂਨੀਅਰ ਵਕੀਲ ਲਈ ਜਾਂਦੇ ਨੇ। ਸੋ ਇਹਨਾਂ ਦੀ ਪ੍ਰਾਇਓਰਿਟੀ ਇਹ ਹੈ ਨਹੀਂ, ਮੈਨੂੰ ਤੇ ਇਹ ਨਹੀਂ ਸਮਝ। ਟੋਟਲ ਰੂਰਲ ਇਨਫਰਾਸਟ੍ਰਕਚਰ ਪੰਜਾਬ ਦਾ, ਇੱਕ ਮਿੰਟ ਜੀ, ਟੋਟਲ ਰੂਰਲ ਇਨਫਰਾਸਟ੍ਰਕਚਰ ਸਾਡਾ ਤਕਰੀਬਨ 70,000 ਕਿਲੋਮੀਟਰ ਸੜਕਾਂ ਨੇ ਟੋਟਲੀ ਟੁੱਟੀਆਂ ਨੇ। ਇਹਨਾਂ ਦੇ ਆਪ ਤੁਸੀਂ ਵੇਖੋ, ਇਹਨਾਂ ਦਾ ਪ੍ਰਧਾਨ ਜਿਹੜਾ ਅਮਨ ਅਰੋੜਾ, ਉਹ ਸਾਰੇ ਕੱਲ ਐਮਐਲਏਜ਼ ਨੂੰ ਬੁਲਾ ਕੇ, ਮਿਨਿਸਟਰਸ ਨੂੰ ਬੁਲਾ ਕੇ ਹੱਥ ਪੱਲਾ ਜੋੜਿਆ ਕਿ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਸਵਾਲ ਨਾ ਪਾਇਆ ਕਰੋ, ਸੜਕਾਂ ਦੇ ਟੁੱਟਣ ਦਾ, ਦੂਸਰੀਆਂ ਗੱਲਾਂ ਨਾ ਕਰਿਆ ਕਰੋ। ਉਹ ਨਾ ਕਰਨ ਤੇ ਜਾਣਗੇ ਕਿੱਧਰ ਨੂੰ ਜੀ? ਤੋ ਆਪ ਹੀ ਹੱਥ ਪੱਲਾ ਜੋੜਦੇ ਫਿਰਦੇ ਨੇ ਸਰਕਾਰ ਦੇ। ਇਹਨਾਂ ਦਾ ਹਾਲ ਕੀ ਹੈ ਜੀ ਕਿ ਤੁਸੀਂ ਇਹੋ ਜੀ ਪੋਜੀਸ਼ਨ ਗਵਰਨਮੈਂਟ ਦੀ ਹੀ ਆਪ ਖਰਾਬ ਨਾ ਕਰੋ ਜੀ। ਸੋ ਇਹ ਟੋਟਲ, ਹਾਂਜੀ, ਤੁਸੀਂ ਕੁਝ
ਖੇਤੀ ਡਰਾਫਟ ਸਰਕਾਰ ਲੈ ਕੇ ਆਏਗੀ ਮਤਾ, ਤੁਸੀਂ ਹੱਕ 'ਚ ਰਹੋਗੇ ਜਿਹੜਾ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਤਾਂ ਤੁਹਾਨੂੰ ਕਿਹਾ ਰਿਲਕਟੈਂਟਲੀ ਸਾਨੂੰ ਸਪੋਰਟ ਕਰਨੀ ਪੈਗੀ, ਕਿਉਂਕਿ ਇਹਨਾਂ ਸੁਚੱਜੇ ਢੰਗ ਨਾਲ ਡੀਲ ਨਹੀਂ ਕੀਤਾ। ਇਹਨਾਂ ਨੇ ਆਪੋਜੀਸ਼ਨ ਪਾਰਟੀਆਂ ਨੂੰ, ਐਗਰੀਕਲਚਰ ਸਾਇੰਟਿਸਟਾਂ ਨੂੰ, ਕਿਸਾਨ ਯੂਨੀਅਨਸ ਨੂੰ, ਜਿਹੜੇ ਮਾਹਰ ਹੈ ਨੇ, ਵਾਈਸ ਚਾਂਸਲਰਸ ਨੇ ਯੂਨੀਵਰਸਿਟੀਜ਼ ਦੇ, ਸਾਡੇ ਐਗਰੀਕਲਚਰ ਯੂਨੀਵਰਸਿਟੀ, ਉਹਨਾਂ ਨਾਲ ਸਲਾਹ ਕਰਨੀ ਚਾਹੀਦੀ ਸੀ ਕਿ ਅਸੀਂ ਇਹਦਾ ਜਵਾਬ, ਅਸੀਂ ਨੂੰ ਰਿਜੈਕਸ਼ਨ ਤੇ ਕਰਨੀ ਹੈ, ਬਟ ਅਸੀਂ ਘੱਟ ਤੋਂ ਘੱਟ ਕੁਝ ਸੁਜੈਸ਼ਨ ਤੇ ਸੈਂਟਰ ਸਰਕਾਰ ਨੂੰ ਦਈਏ। ਕੋਈ ਸੁਜੈਸ਼ਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਲਾਸਟ ਮੋਮੈਂਟ, ਕਿਉਂਕਿ ਉਹ ਦਿਨ ਖਤਮ ਹੋਣ ਲੱਗੇ, ਜਿਸ ਤਰ੍ਹਾਂ ਸੈਸ਼ਨ ਦਾ ਮਜਬੂਰੀ ਨਾਲ ਕਰਨਾ ਪੈ ਗਿਆ, ਉਹ ਵੀ ਰਿਪੋਰਟ ਇਹਨਾਂ ਲਿਖ ਕੇ ਘਲਾ ਦਿੱਤੀ ਹੈ। ਕੋਈ it is the number 1 agriculture state, but in spite of that they never apply the mind. ਸਾਰਿਆਂ ਵੱਡੀ ਗੱਲ ਹੈ, ਐਪਲੀਕੇਸ਼ਨ ਆਫ ਮਾਈਂਡ ਹੀ ਹੈ ਨਹੀਂ ਕਿਸੇ ਗੱਲ ਦੇ ਵਿੱਚ।
ਬਾਜਵਾ ਸਾਹਿਬ,
सर, आपको बीजेपी के साथ जोड़ा जा रहा है।
ਚਲੋ ਛੋੜੋ ਜੀ।
ਬਾਜਵਾ ਸਾਹਿਬ, ਬਜਟ ਤੋਂ ਕੋਈ ਉਮੀਦ ਹੈਗੀ ਹੈ?
ਇੱਕ ਵਿਧਾਇਕ ਦੇ ਉੱਪਰ ਕਹਿੰਦੇ ਉਹ ਵਿਧਾਇਕ ਜਿਹੜੇ ਨੇ ਸੈਂਟਰ ਦੇ ਹੱਥਾਂ 'ਚ ਖੇਡ ਰਹੇ ਨੇ।
ਚਲੋ।
ਸਰ, 32 ਐਮਐਲਏ।